ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਅੱਜ ਭਾਈ ਅਮ੍ਰਿਤਪਾਲ ਸਿੰਘ ਤੇ ਜੋ UAP ਲੱਗਿਆ, ਯੁਆਪਾ ਕਾਨੂੰਨ ਲਾਇਆ ਸਰਕਾਰ ਵੱਲੋਂ, ਉਹਦੇ ਤਹਿਤ ਗੱਲਬਾਤ ਕਰਦੇ ਆ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਣਾ, ਕਿਉਂਕਿ ਅੱਜ ਆਪਾਂ ਗੱਲ ਕਰਨੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਮਗਰ ਹੀ ਸਰਕਾਰ ਕਿਉਂ ਪਈ ਆ ਤੇ ਕੀ ਕਿੜ ਕੱਢਣਾ ਚਾਹੁੰਦੀ ਆ। ਤੇ ਜਿਹੜੀ ਅੱਜ ਵੱਡੀ ਖਬਰ ਸਾਹਮਣੇ ਇਹ ਸਵੇਰ ਦਾ, ਇੱਕ ਸਿੱਖ ਕੌਮ ਦੇ ਹਿਰਦੇ ਵਿੱਚ ਆਪਾਂ ਇਹ ਕਹਦੇ ਕਿ ਹਿਰਦੇ ਵਲੂੰਧਰੇ ਗਏ ਨੇ ਖਬਰ ਸੁਣ ਕੇ ਕਿ ਪੰਜਾਬ ਸਰਕਾਰ ਵੱਲੋਂ ਦੋ ਵਾਰੀ NSA ਲਗਾਇਆ ਗਿਆ ਅਮ੍ਰਿਤਪਾਲ ਸਿੰਘ ਤੇ, ਉਸ ਤੋਂ ਬਾਅਦ ਅੱਜ ਜਿਹੜਾ ਕਿ ਯੁਆਪਾ ਕਾਨੂੰਨ ਲਗਾ ਦਿੱਤਾ, ਜਿਸ ਦੀ ਸਜ਼ਾ 5 ਤੋਂ 7 ਸਾਲ ਤੱਕ ਸਜ਼ਾ ਹੈਗੀ ਤੇ ਬੰਦਾ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ, ਕਿ ਛੇਤੀ ਛੇਤੀ ਜ਼ਮਾਨਤ ਨਹੀਂ ਹੁੰਦੀ। ਬੇਸ਼ੱਕ ਸਰਕਾਰ ਵੱਲੋਂ ਦਲੀਲਾਂ ਅਪੀਲਾਂ ਦਿੱਤੀਆਂ ਗਈਆਂ ਕਿ ਅਸੀਂ ਗੁਰਪ੍ਰੀਤ ਸਿੰਘ ਹਰੀਨੌ ਦੇ ਕਾਤਲ ਦੇ ਪਿੱਛੇ ਅਰਸ਼ ਡੱਲੇ ਦਾ ਹੱਥ ਸੀ, ਅਮ੍ਰਿਤਪਾਲ ਦਾ ਹੱਥ ਸੀ। ਇਹ ਤਾਂ ਰੱਬ ਜਾਣਦਾ ਜਾਂ ਸਰਕਾਰ ਜਾਣਦੀ ਜਾਂ ਉਹਨਾਂ ਦੇ ਮਾਪੇ ਜਾਣਦੇ ਜਾਂ ਅਮ੍ਰਿਤਪਾਲ ਸਿੰਘ ਜਾਣਦਾ। ਪਰ ਵੱਡੀ ਗਿਣਤੀ ਵਿੱਚ ਅੱਜ ਲੋਕਾਂ ਦਾ ਕੀ ਕਹਿਣਾ ਗਾ, ਲੋਕ ਸਵੇਰ ਦੇ ਟਿੱਪਣੀਆਂ ਕੀ ਸਰਕਾਰ ਤੇ ਕਰ ਰਹੇ ਨੇ। ਲੋਕ ਭਗਵੰਤ ਮਾਨ ਨੂੰ ਇਹ ਲੈ ਕੇ ਗੱਲਾਂ ਕਰ ਰਹੇ ਨੇ ਕਿ ਭਗਵੰਤ ਮਾਨ ਤਾਂ ਕੇਜਰੀਵਾਲ ਦਾ ਹੱਥ ਠੋਕਾ ਬਣ ਕੇ ਰਹਿ ਗਿਆ, ਅਮਿਤ ਸ਼ਾਹ ਦਾ ਹੱਥ ਠੋਕਾ ਬਣ ਕੇ ਰਹਿ ਗਿਆ BJP ਦਾ। ਤੇ ਲੋਕਾਂ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਜੀ, ਤੁਸੀਂ ਅਮ੍ਰਿਤਪਾਲ ਤੇ ਯੁਆਪਾ ਲਾਤਾ, ਜੋ ਮਰਜ਼ੀ ਲਾਤਾ, ਪਰ ਕਹਿੰਦੇ ਤੁਹਾਡੇ ਵਿੱਚ ਜੇਕਰ ਹਿੰਮਤ ਹੈਗੀ ਆ ਤਾਂ ਲਾਰੈਂਸ ਬਿਸ਼ਨੋਈ ਉੱਪਰ ਤੁਸੀਂ ਇਹ ਯੁਆਪਾ ਕਾਨੂੰਨ ਲਗਾ ਕੇ ਦਿਖਾਓ, ਜੇਕਰ ਤੁਹਾਡੀ ਸਰਕਾਰ ਸਕਿੰਟਾਂ ਵਿੱਚ ਨਾ ਥੱਲੇ ਡਿੱਗ ਪਵੇ। ਇਹ ਲੋਕਾਂ ਦਾ ਕਹਿਣਾ ਗਾ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਹ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਲਾਰੈਂਸ ਬਿਸ਼ਨੋਈ ਕਹਿੰਦੇ ਉਹ ਗੈਂਗਸਟਰ ਆ ਜਿਹਨੇ ਉੱਘੇ ਗਾਇਕ ਸਿੱਧੂ ਮੂਸੇਵਾਲੇ ਨੂੰ ਮਾਨਸਾ ਦੇ ਵਿੱਚ ਆ ਕੇ ਸਰੇਆਮ ਗੋਲੀਆਂ ਨਾਲ ਭੁੰਨਿਆ। ਕਹਿੰਦੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਬੰਬ ਗ੍ਰਨੇਡ ਤੱਕ ਸੀ। ਕਹਿੰਦੇ ਉਹਨਾਂ ਉੱਤੇ ਕੋਈ ਯੁਆਪਾ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਆਮ ਕਾਤਲ ਦੇ ਤਰ੍ਹਾਂ, ਅਜੇ ਉਹ ਵੀ ਕਹਿੰਦੇ ਡਿਕਲੇਅਰ ਨਹੀਂ ਹੋਇਆ। ਤੇ ਮੋਦੀ ਸਰਕਾਰ ਉਹਨੂੰ ਬਚਾਉਣ ਦੀ ਖਾਤਰ ਕਹਿੰਦੇ ਉਹਦੇ ਭਗਵੰਤ ਮਾਨ ਹੱਥ ਨਹੀਂ ਲਾ ਸਕਦਾ, ਸਾਲ ਭਰ ਉਹਨੂੰ ਕਿਤੇ ਕਸਟਡੀ ਤੇ ਨਹੀਂ ਲਿਜਾ ਸਕਦੇ, ਕਿਤੇ ਬਾਹਰ ਨਹੀਂ ਕੱਢ ਸਕਦੇ, ਉਹਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਹੋਇਆਗਾ, ਸੁਰੱਖਿਆ ਥਾਂ ਤੇ ਰੱਖਿਆ ਹੋਇਆਗਾ। ਲੋਕਾਂ ਵੱਲੋਂ ਹੁਣ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ, ਸਰਕਾਰ ਨੂੰ ਘੇਰਿਆ ਜਾ ਰਿਹਾ ਹੈਗਾ। ਅਮ੍ਰਿਤਪਾਲ ਸਿੰਘ ਦੇ ਪਿਤਾ ਦਾ ਕਹਿ ਰਿਹਾ ਕਿ ਇਹ ਤਾਂ ਇੱਕ ਸਾਡੀ ਪਾਰਟੀ ਨੂੰ ਤੇ ਸਾਡੇ ਪਰਿਵਾਰ ਨੂੰ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਸਰਕਾਰ ਚਾਲਾਂ ਚੱਲ ਰਹੀ ਆ, ਕਹਿੰਦੇ ਹੋਰ ਕੁਝ ਨਹੀਂ। ਦੂਸਰੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਅਮਾਨ ਸਿੰਘ ਖਾਰਾ ਤੇ ਸੁਖਪਾਲ ਸਿੰਘ ਖਾਰਾ ਵੱਲੋਂ ਜਿਹੜੇ ਵੱਡੇ ਬਿਆਨ ਦਿੱਤੇ ਜਾ ਰਹੇ ਨੇ ਕਿ ਇਹ ਤਾਂ ਸਰਕਾਰ ਦੀ ਇੱਕ ਨਲਾਇਕੀ ਕਹਿ ਦਈਏ ਕਹਿੰਦੇ, ਜਾਂ ਸਰਕਾਰ ਕਹਿੰਦੇ ਡਰੀ ਹੋਈ ਆ ਅਮ੍ਰਿਤਪਾਲ ਸਿੰਘ ਤੋਂ, ਇਸ ਕਰਕੇ ਉੱਤੇ ਬਾਰ-ਬਾਰ ਜਿਹੜੇ ਕਿ NSA ਕਾਨੂੰਨ ਲਗਾਉਣਾ। ਕਹਿੰਦੇ ਜਦੋਂ ਹੁਣ ਪਤਾ ਸੀ ਕਿ NSA ਖਤਮ ਹੋ ਜਾਣੀ ਹੈ 15 ਤਰੀਕ ਨੂੰ, 15 ਜਨਵਰੀ ਨੂੰ, ਇਸ ਕਰਕੇ ਕਹਿੰਦੇ ਜਦੋਂ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਸੀ, ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਸੀ। ਕਹਿੰਦੇ ਇਹਨਾਂ ਨੇ ਹੁਣ ਇੱਕ ਬਹਾਨਾ ਬਣਾ ਕੇ ਜਿਹੜਾ ਯੂਆਪਾ ਕਾਨੂੰਨ ਲਗਾ ਦਿੱਤਾ ਕਹਿੰਦੇ। ਤੇ ਲੋਕਾਂ ਵੱਲੋਂ ਵੱਡੇ ਸਵਾਲ ਭਗਵੰਤ ਮਾਨ ਤੇ ਖੜ੍ਹੇ ਕੀਤੇ ਜਾ ਰਹੇ ਨੇ। ਕਹਿੰਦੇ ਪੰਜਾਬ ਦੇ ਵਿੱਚ ਇੱਕ ਪਾਸੇ ਕਿਸਾਨੀ ਸੰਘਰਸ਼ ਚੱਲ ਰਿਹਾ, ਨਾ ਤਾਂ ਭਗਵੰਤ ਮਾਨ ਦਾ ਉਹਨਾਂ ਵੱਲ ਧਿਆਨ ਆ ਕਿਸਾਨਾਂ ਵੱਲ। ਕਿਸਾਨ ਮਰ ਰਹੇ ਨੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿ ਅਨੇਕਾਂ ਸ਼ਹੀਦੀਆਂ ਪਾ ਗਏ ਨੇ, ਠੰਡ ਦੇ ਵਿੱਚ ਸਾਲ ਭਰ ਮੋਰਚਾ ਹੋ ਗਿਆ ਚੱਲਦੇ ਨੂੰ ਕਹਿੰਦੇ। ਤੇ ਦੂਸਰੇ ਪਾਸੇ ਕਹਿੰਦੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਗੈਂਗਸਟਰਵਾਦ, ਕਤਲ ਵਰਗੀਆਂ ਵਾਰਦਾਤਾਂ ਆਮ ਵੇਖਣ ਨੂੰ ਮਿਲ ਰਹੀਆਂ ਨੇ। ਭਗਵੰਤ ਮਾਨ ਦੀ ਪੁਲਿਸ ਕਹਿੰਦੇ ਉੱਥੇ ਡਰਦੀ ਹੋਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਹੀਂ ਵੜਦੀ, ਇੱਥੋਂ ਤੱਕ ਕਿ ਸਰੇਆਮ ਲੁੱਟ ਕੇ ਲੈ ਜਾਂਦੇ ਆ। ਕਹਿੰਦੇ ਸਿਰਫ ਤੇ ਸਿਰਫ ਭਗਵੰਤ ਮਾਨ ਇੱਕ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਪਿੱਛੇ ਪਿਆ। ਤੇ DGP ਨੂੰ ਵੀ ਲੋਕਾਂ ਨੇ ਇਹ ਸਵਾਲ ਕੀਤੇ ਨੇ ਕਿ DGP ਨੂੰ ਸਿਰਫ ਭਗਵੰਤ ਮਾਨ ਦਾ, ਸੌਰੀ, ਮਾਫ ਕਰਨਾ, ਅਮ੍ਰਿਤਪਾਲ ਦਾ ਹੀ ਪਰਿਵਾਰ ਕਿਉਂ ਦੀਂਹਦਾ ਗਾ? ਕੀ ਅਮ੍ਰਿਤਪਾਲ ਦੇ ਪਰਿਵਾਰ ਨੇ ਐਡਾ ਵੱਡਾ ਕੀ ਕ੍ਰਾਈਮ ਕਰ ਦਿੱਤਾ? ਕੀ ਐਡਾ ਵੱਡਾ ਦੋਸ਼ ਕਰ ਦਿੱਤਾ ਉਸ ਨੌਜਵਾਨ ਨੇ? ਜੇਕਰ ਨੌਜਵਾਨ ਬਾਹਰੋਂ ਆ ਕੇ ਇੱਕ ਖਾਲਸਾ ਬਹੀਰ ਚਲਾਈ, ਉਹਨੇ ਨਸ਼ੇ ਛਡਾਉਣੇ ਸ਼ੁਰੂ ਕੀਤੇ ਤੇ ਉਹਨੇ ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ, ਇਹ ਤੋਂ ਵੱਧ ਜ਼ੁਲਮ ਹੋਰ ਕੀ ਕਰ ਦਿੱਤਾ ਉਹਨੇ? ਕਹਿੰਦੇ ਸਰਕਾਰਾਂ ਦੀਆਂ ਕਹਿੰਦੇ ਨੀਂਦਾਂ ਕਿਉਂ ਹਰਾਮ ਹੋਈਆਂ ਪਈਆਂ ਨੇ? ਕਿਉਂ ਇਹਨਾਂ ਦੇ ਜਿਹੜਾ ਕਿ ਇਹਨਾਂ ਨੂੰ ਅਮ੍ਰਿਤਪਾਲ ਹੀ ਰੜਕ ਰਿਹਾ ਗਾ? ਇਹ ਲੋਕਾਂ ਦੇ ਵੱਡੇ ਸਵਾਲ ਨੇ। ਕਹਿੰਦੇ 2027 ਦੇ ਇਲੈਕਸ਼ਨਾਂ ਦੇ ਵਿੱਚ ਕਹਿੰਦੇ ਪਤਾ ਲੱਗ ਜੂ ਭਗਵੰਤ ਮਾਨ ਨੂੰ, ਜਿਹੜਾ ਕਹਿੰਦਾ ਹੁੰਦਾ ਸੀ ਸਟੇਜਾਂ ਤੋਂ, ਜਿਹੜਾ ਦੂਜੀਆਂ ਸਰਕਾਰਾਂ ਨੂੰ ਟਿੱਚਰਾਂ ਕਰਦਾ ਹੁੰਦਾ ਸੀ, ਕਹਿੰਦੇ ਅੱਜ ਉਹੀ ਸਰਕਾਰਾਂ ਵਾਲਾ ਕੰਮ ਕਹਿੰਦੇ ਭਗਵੰਤ ਮਾਨ ਨੇ ਫੜ ਲਿਆ। ਜਿਸ ਤਰ੍ਹਾਂ ਸਰਕਾਰਾਂ ਕਹਿੰਦੇ ਉਹ ਜ਼ੁਲਮ ਕਰਦੀਆਂ ਸਿੱਖਾਂ ਦੇ ਨਾਲ, ਉਹ ਸਿੱਖਾਂ ਨੂੰ 30-30 ਸਾਲ ਹੋ ਗਏ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਉਹੀ ਸਰਕਾਰ ਅੱਜ ਇਹ 30-40 ਨੌਜਵਾਨ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਕਰਤੇ ਭਗਵੰਤ ਮਾਨ ਨੇ। 10 ਦੇ ਕਰੀਬ ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਇਹ ਵੱਡੇ ਸਵਾਲ ਨੇ ਕਿ ਲਾਰੈਂਸ ਬਿਸ਼ਨੋਈ ਜਿਹੜਾ ਐਡਾ ਵੱਡਾ ਗੈਂਗਸਟਰ ਆ, ਜਿਹਨੇ ਸਿੱਧੂ ਮੂਸੇਵਾਲਾ ਵਰਗਾ ਗਾਇਕ ਆ, ਪੰਜਾਬ ਦਾ ਹੀ ਕਹਿੰਦਾ ਇੱਕ ਹੀਰਾ ਮਾਰ ਦਿੱਤਾ ਹੋਵੇ, ਐਡਾ ਵੱਡਾ ਕਲਾਕਾਰ, ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਠੀਕ ਆ ਕਿ ਛੋਟੀ ਮੋਟੀ ਕਾਰਵਾਈਆਂ ਦੇ ਤਹਿਤ ਇੱਕ ਫੜਿਆ ਹੋਇਆ ਗਾ। ਜੇ ਸਲਮਾਨ ਖਾਨ ਉੱਤੇ ਗੋਲੀਆਂ ਚਲਾ ਦੇਵੇ, ਤੇ ਕਦੇ ਉਹਦੀ ਧਮਕੀ ਲੈ ਲਵੇ, ਕਦੇ ਉਹਦੀ ਜ਼ਿੰਮੇਵਾਰੀ ਲੈ ਲਵੇ ਲਾਰੈਂਸ ਬਿਸ਼ਨੋਈ, ਉਹਦੇ ਉੱਤੇ ਕੋਈ ਯੁਆਪਾ ਕਾਨੂੰਨ ਨਹੀਂ, ਉਹਦੇ ਉੱਤੇ ਕੋਈ ਕਾਲੇ ਪਾਣੀ ਦੀ ਸਜ਼ਾ ਨਹੀਂ ਉਹਨੂੰ। ਲੋਕਾਂ ਦਾ ਕਹਿਣਾ ਗਾ ਕਿ ਇਹਦਾ ਜੇਕਰ ਭਗਵੰਤ ਮਾਨ ਲਾਰੈਂਸ ਬਿਸ਼ਨੋਈ ਨੇ ਇਹ ਗੱਲਾਂ ਕਰਕੇ ਦਿਖਾਵੇ, ਫੜ ਕੇ ਦਿਖਾਵੇ, ਯੁਆਪਾ ਕਾਨੂੰਨ ਲਗਾ ਕੇ ਦਿਖਾਵੇ, ਤੇ ਕਹਿੰਦੇ ਇਹਦੀ ਸਰਕਾਰ ਨਾ ਡਿੱਗ ਪਏ ਤੇ ਤਾਂ ਸਾਨੂੰ ਕਿਹੋ। ਇਹ ਵੱਡੇ ਸਵਾਲ ਨੇ ਭਗਵੰਤ ਮਾਨ ਜੀ ਤੁਹਾਡੇ ਉੱਤੇ। ਤੁਸੀਂ ਇੱਕ ਮੁੱਖ ਮੰਤਰੀ ਦਾ ਅਹੁਦਾ ਤੁਹਾਡੇ ਕੋਲੇ ਬੜਾ ਵੱਡਾ, ਤੇ ਇਹਨੂੰ ਇੱਕ ਛੋਟੀ ਜਿਹੀ ਗੱਲ ਪਿੱਛੇ ਜੋੜ ਕੇ ਇੱਕ ਪਰਿਵਾਰਵਾਦ ਦੇ ਨਾਲ ਇਹ 'ਚ ਕਿੜ ਕੱਢਣ ਵਾਲੀ ਕੋਈ, ਮੈਂ ਨਹੀਂ ਕਹਿੰਦਾ ਕਿ ਇਹ ਬਾਹਲੀ ਵੱਡੀ ਕੋਈ ਸੋਝੀ ਆ। ਕਹਿੰਦੇ ਡੀਜੀਪੀ ਨੂੰ ਸਿਰਫ ਅੰਮ੍ਰਿਤਪਾਲ ਦਾ ਪਰਿਵਾਰ ਦੀਂਹਦਾ, ਡੀਜੀਪੀ ਨੂੰ ਪੰਜਾਬ ਦੇ ਵਿੱਚ ਹੋ ਰਹੇ ਕਤਲੇਆਮ ਨਹੀਂ ਦੀਂਹਦੇ। ਪੰਜਾਬ ਦੇ ਡੀਜੀਪੀ ਨੂੰ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ ਘਰ ਘਰ, ਉਹ ਨਹੀਂ ਦੀਂਹਦਾ। ਲੁੱਟਾਂ ਖੋਹਾਂ ਹੋ ਰਹੀਆਂ, ਉਹ ਨਹੀਂ ਦੀਂਹਦੀਆਂ। ਕਿਸਾਨਾਂ ਦੇ ਨਾਲ ਕੀ ਕੁਝ ਕੀਤਾ ਜਾ ਰਿਹਾ ਹੈਗਾ, ਉਹ ਨਹੀਂ ਦੀਂਹਦਾ। ਕਹਿੰਦੇ ਸਿਰਫ ਇੱਕ ਅੰਮ੍ਰਿਤਪਾਲ ਦਾ ਪਰਿਵਾਰ, ਸਿਰਫ ਇਹ ਮੁੱਦਾ ਰਹਿ ਗਿਆ ਸਰਕਾਰ ਦੇ ਲਈ। ਇਹ ਬੜੇ ਵੱਡੇ ਸਵਾਲ ਨੇ ਆਪਣੇ ਆਪ ਦੇ ਵਿੱਚ। ਬੇਸ਼ੱਕ ਸਰਕਾਰਾਂ ਯੁਆਪਾ ਲਾਉਣ, ਜੋ ਮਰਜ਼ੀ ਕਰਨ, ਪਰ ਜਿਹੜੇ ਲੋਕਾਂ ਦੇ ਵੱਡੇ ਵੱਡੇ ਸਵਾਲ ਨੇ, ਉਹਨਾਂ ਦੇ ਉੱਤੋਂ ਫਿਰ ਵੀ ਸਰਕਾਰ ਕੰਨੀਆਂ ਕਿਉਂ ਕਤਰਾਉਂਦੀਆਂ ਨੇ? ਜਿਹੜੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਸਰਕਾਰ ਬਣਨ ਤੋਂ ਪਹਿਲਾਂ, 3 ਸਾਲ ਤੋਂ ਉੱਪਰ ਹੋ ਗਿਆ ਸਰਕਾਰ ਦਾ ਸਮਾਂ, ਤੇ ਅਜੇ ਉਹ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਦੇ ਖਾਤੇ ਵਿੱਚ ਨਹੀਂ ਆਇਆ ਜਿਹੜੇ ਵਾਅਦੇ ਕੀਤੇ ਸੀ। ਬਜ਼ੁਰਗਾਂ ਨਾਲ ਕੀਤਾ ਸੀ 25-2500 ਰੁਪਈਆ ਪੈਨਸ਼ਨ ਦੇਵਾਂਗੇ, ਹਜੇ ਤੱਕ ਉਹ ਵਾਅਦੇ ਪੂਰੇ ਨਹੀਂ ਹੋਏ। ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਵਪਾਰੀਆਂ ਨਾਲ, ਆੜ੍ਹਤੀਆਂ ਨਾਲ, ਜਿੰਨੇ ਵੀ ਵਰਗ ਨੇ, ਹਾਲੇ ਤੱਕ ਕਿਸੇ ਦਾ ਪੂਰਾ ਨਹੀਂ ਹੋਇਆ। 24 ਘੰਟਿਆਂ ਦਾ ਇਨਸਾਫ ਕਿਹਾ ਸੀ ਬੇਅਦਬੀ ਦਾ ਦੇ ਦਾਂਗੇ, 3 ਸਾਲ ਹੋ ਗਏ ਸਰਕਾਰ ਨੇ ਅਜੇ ਤੱਕ ਉਹ ਸਭ ਨਹੀਂ ਦਿੱਤਾ। ਤੇ ਸਿਰਫ ਇੱਕ ਅੰਮ੍ਰਿਤਪਾਲ ਦੇ ਪਿੱਛੇ ਪਈਆਂ ਨੇ। ਪਤਾ ਨਹੀਂ ਕੀ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਨੇ ਕਿਹਾ ਕਿ ਇਹ ਪਤਾ ਨਹੀਂ ਕੀ ਚੁਰਾ ਲਿਆ ਭਗਵੰਤ ਮਾਨ ਦਾ, ਜਾਂ ਇਹ ਡਰ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਸਿੱਖ ਕੌਮ ਆ, ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਕਹਿ ਰਹੇ ਨੇ, ਆਉਣ ਵਾਲਾ 14 ਜਨਵਰੀ ਦੱਸੂਗੀ, ਮੁਕਤਸਰ ਦੀ ਮਾਘੀ ਦਾ ਮੇਲਾ ਦੱਸੂਗਾ ਸਰਕਾਰ ਨੂੰ। ਕਹਿੰਦੇ ਕਿ ਸਰਕਾਰ ਦੇ ਕੰਨ ਖੜ੍ਹੇ ਉਦੋਂ ਹੋਣਗੇ। ਇਹ ਲੋਕਾਂ ਦੇ ਵੱਡੇ ਸਵਾਲ ਆ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਲਗਾਤਾਰ ਆ ਜਿਹੜੀ ਆ, ਉਹ ਅੰਮ੍ਰਿਤਪਾਲ ਸਿੰਘ ਤੇ ਫੜਨ ਤੋਂ ਲੈ ਕੇ ਅੱਜ ਤੱਕ 2 ਸਾਲ ਹੋ ਗਏ, ਉਹਨਾਂ ਨੂੰ ਟਿਕਣ ਨਹੀਂ ਦੇ ਰਹੀ। ਕਦੇ ਉਹਦੇ ਭਾਈ ਉੱਤੇ ਕੇਸ ਪਾ ਦਿੱਤਾ, ਕਦੇ ਅੰਮ੍ਰਿਤਪਾਲ ਤੇ ਐਨਐਸਏ ਵਧਾਤੀ, ਫੇਰ ਵਧਾਤੀ, ਹੁਣ ਯੁਆਪਾ ਕਾਨੂੰਨ ਲਾ ਦਿੱਤਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜ਼ਰੂਰ ਲਿਖਣੇ, ਤਾਂ ਕਿ ਪੰਜਾਬ ਸਰਕਾਰ ਨੂੰ ਵੀ ਪਤਾ ਲੱਗ ਸਕੇ ਤੇ ਪੰਜਾਬ ਦੇ ਡੀਜੀਪੀ ਨੂੰ ਵੀ ਪਤਾ ਲੱਗ ਸਕੇ, ਉਹਨਾਂ ਕੋਲ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਭਾਈ ਪੰਜਾਬ ਦੇ ਲਈ ਵੀ ਕੁਝ ਕਰ ਲਓ। ਪੰਜਾਬ ਦੇ ਨੌਜਵਾਨ ਮਰ ਰਹੇ ਨੇ, ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਨੇ। ਪੰਜਾਬ ਅੱਜ ਹਾਲਾਤ ਪੰਜਾਬ ਦੇ ਕੀ ਨੇ, ਉਹਨਾਂ ਵੱਲ ਵੀ ਸਰਕਾਰ ਧਿਆਨ ਦੇਵੇ। ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਸੀ, ਇਹ ਨਹੀਂ ਬਣਾਈ ਸੀ ਕਿ ਤੂੰ ਫਲਾਨੇ ਸਿੱਖ ਦੇ ਨਾਲ ਕਿੜ ਕੱਢਣੀ ਆ। ਤੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਕਿ ਲਗਾਤਾਰ ਭੁਗਤਣਾ ਸਰਕਾਰ ਦਾ, ਤੇ ਭਗਵੰਤ ਮਾਨ ਕਹਿ ਰਿਹਾ ਕਿ ਮੈਂ 3 ਲੱਖ ਲੋਕਾਂ ਦਾ, 3 ਕਰੋੜ ਲੋਕਾਂ ਦਾ ਮੈਂ ਰਿਣੀ ਆ, ਮੈਂ ਉਹਨਾਂ ਦਾ ਦੁਰਦ ਦੁੱਖ ਸੁਣਦਾਗਾ। ਤੇ ਜਿਹੜੇ 4 ਲੱਖ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਉਹ ਲੋਕਾਂ ਦਾ ਅੱਜ ਕਿਤੇ ਨਾ ਕਿਤੇ ਆਪਾਂ ਇਹ ਕਹਦੇ ਕਿ ਭਗਵੰਤ ਮਾਨ ਦੀ ਸਰਕਾਰ ਨੇ ਵਿਸ਼ਵਾਸ ਤੋੜਿਆਗਾ, ਕਿਉਂਕਿ ਚੁਣਿਆ ਉਹਨਾਂ ਨੇ। ਠੀਕ ਆ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਕੇ ਕੋਈ ਅਜਿਹੀ ਕਾਰਵਾਈ ਕਰਦਾ, ਉਹ ਤੇ ਜੋ ਮਰਜ਼ੀ ਕਾਰਵਾਈ ਕਰ ਸਕਦੇ ਸੀ, ਇਹ ਲੋਕਾਂ ਦਾ ਕਹਿਣਾ ਗਾ। ਤੇ ਪਰ ਜੋ ਸਰਕਾਰ ਨੇ ਕੀਤਾ, ਜੋ ਕਰ ਰਿਹਾ, ਉਹ ਤੁਹਾਡੇ ਸਾਹਮਣੇ ਆ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਰਕਾਰ ਨੂੰ ਅਮ੍ਰਿਤਪਾਲ ਸਿੰਘ ਤੋਂ ਕਾਹਦਾ ਖਤਰਾ ਗਾ, ਕਾਹਦਾ ਡਰ ਆ? ਕੀ 2027 ਦੇ ਇਲੈਕਸ਼ਨਾਂ ਤੋਂ ਡਰਦੀ ਆ ਜਾਂ ਕੀ ਉਹਦੇ ਪ੍ਰਚਾਰ ਤੋਂ ਡਰਦੀ ਆ ਸਰਕਾਰ? ਇਹ ਜ਼ਰੂਰ ਦੱਸਣਾ ਆਪਣੇ ਕਮੈਂਟ ਕਰਕੇ, ਜਾਂ ਇਹ ਦੱਸਣਾ ਕਿ ਭਗਵੰਤ ਮਾਨ ਨੂੰ ਇੱਕ ਮੋਹਰਾ ਬਣਾਇਆ ਹੋਇਆ ਹੈਗਾ, ਇਹਦੇ ਪਿੱਛੇ ਏਜੰਸੀਆਂ ਦੀ ਚਾਲ ਆ, ਇਸ ਦੇ ਪਿੱਛੇ ਸੈਂਟਰ ਸਰਕਾਰ ਦੀ ਚਾਲ ਆ, ਡੀਪ ਸਟੇਟ ਦੀ ਚਾਲ ਆ। ਇਹ ਵੀ ਤੁਸੀਂ ਆਪਣਾ ਜਿਹੜਾ ਕਲੀਅਰ ਕਰ ਦੇਣਾ ਹੈਗਾ। ਇਹ ਤਾਂ ਇੱਕ ਪੱਖ ਤੁਹਾਡੇ ਸਾਹਮਣੇ ਹੈਗਾ ਗਾ ਕਿ ਜਿਹੜੇ ਵਿਰੋਧੀ ਨੇ, ਵਿਰੋਧੀਆਂ ਨੂੰ ਸਰਕਾਰ ਨੇ ਖੜਾ ਕੀਤਾ ਗਾ ਤੇ ਵਿਰੋਧੀਆਂ ਤੋਂ ਸਾਰਾ ਕੁਝ ਕਹਾ ਕੇ, ਤੇ ਲੋਕ ਕਹਿੰਦੇ ਜੀ ਆਹ ਤਾਂ ਸਿੱਖ ਹੀ ਨੇ, ਹੁਣ ਤੁਹਾਡੇ ਸਿੱਖ ਹੀ ਤੁਹਾਡੇ ਖਿਲਾਫ ਬੋਲ ਰਹੇ ਨੇ ਅਮ੍ਰਿਤਪਾਲ ਸਿੰਘ ਦੇ ਖਿਲਾਫ। ਤੇ ਇਹਨਾਂ ਨੂੰ ਜਿਹੜਾ ਕਿ ਅੱਜ ਜਿਹੜੀਆਂ ਸਿਕਿਉਰਟੀਆਂ ਮਿਲ ਰਹੀਆਂ ਨੇ, ਕਿਉਂ ਮਿਲ ਰਹੀਆਂ ਨੇ ਸਿਕਿਉਰਟੀਆਂ? ਸਿਰਫ ਇੱਕ ਡਰਾ ਕੇ, ਇੱਕ ਬਹਾਨਾ ਦੇ ਕੇ, ਨਾ ਕੋਈ ਉਹਦੀ ਮੋਹਰ ਆ ਅਮ੍ਰਿਤਪਾਲ ਸਿੰਘ ਦੀ, ਨਾ ਉਹਦੇ ਕੋਈ ਦਸਤਖਤ ਨੇ। ਪਤਾ ਨਹੀਂ ਕਿਹਨੇ ਕਹਿੰਦੇ ਇਹ ਜਿਹੜੀ 20 ਦੀ ਲਿਸਟ ਬਣਾਈ ਹੈ, ਕਿਹਨੇ ਨਹੀਂ ਬਣਾਈ। ਸਰਕਾਰਾਂ ਨੇ ਆਪੇ ਲਿਸਟਾਂ ਬਣਾ ਲਈਆਂ, ਆਪੇ ਸਿਕਿਉਰਟੀਆਂ ਦੇਤੀਆਂ, ਆਪੇ ਹਮਲੇ ਕਰਾਤੇ। ਲੋਕਾਂ ਦਾ ਤਾਂ ਇਹ ਵੀ ਕਹਿਣਾ ਗਾ। ਤੇ ਤੁਸੀਂ ਇਹ ਕਮੈਂਟ ਕਰਕੇ ਵੀ ਜ਼ਰੂਰ ਕਲੀਅਰ ਕਰਨਾ ਕਿ ਸਰਕਾਰਾਂ ਦਾ ਜਿਹੜਾ ਇਹ ਕੰਮ ਆ, ਇਹ ਕਿਸ ਸਰਕਾਰ, ਕੌਣ ਇਹਦੇ ਪਿੱਛੇ ਆ, ਕੌਣ ਇਹ ਸਾਰਾ ਕੰਮ ਜਿਹੜਾ ਪੰਜਾਬ ਦਾ, ਕਿਤੇ ਬੰਬ ਧਮਾਕੇ ਹੋ ਜਾਂਦੇ ਆ, ਕਿਤੇ ਕਤਲੋਗਾਰਤ ਹੋ ਜਾਂਦੀ ਹੈ, ਕਿਤੇ ਕੁਝ ਹੋ ਜਾਂਦਾ ਗਾ, ਕੌਣ ਕਰ ਰਿਹਾ ਗਾ ਤੇ ਇਹਦੇ ਪਿੱਛੇ ਕੀ ਮਨਸਾ ਗੀ, ਕੀ ਸਾਜ਼ਿਸ਼ ਆ ਗੀ, ਕੀ ਪੰਜਾਬ ਨੂੰ ਬਦਨਾਮ ਕਰਨ ਦੇ ਲਈ, ਕੀ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦੇ ਲਈ ਸਾਰਾ ਕੁਝ ਘੜਿਆ ਜਾ ਰਿਹਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।